ਹੂੰ ਹੋ ਹੜਾਂ ਵਾਲੀ ਮਾਰ ਨੇ ਅਨੇਕਾਂ ਲੋਕ ਮਾਰਤੇ, ਵੇਖ ਵੇਖ ਰੀਲਾਂ ਆਵੇ ਗੁੱਸਾ ਸਰਕਾਰ ਤੇ। ਹੜਾਂ ਵਾਲੀ ਮਾਰ ਨੇ ਅਨੇਕਾਂ ਲੋਕ ਮਾਰਤੇ, ਵੇਖ ਵੇਖ ਰੀਲਾਂ ਆਵੇ ਗੁੱਸਾ ਸਰਕਾਰ ਤੇ। ਕਰੀ ਜਾਂਦੇ ਲੋਕਾਂ ਦੀ ਮਦਦ ਆਪੇ ਲੋਕ, ਕਰੀ ਜਾਂਦੇ ਲੋਕਾਂ ਦੀ ਮਦਦ ਆਪੇ ਲੋਕ, ਫੇਰ ਕੰਮ ਕੀ ਹੈ ਸਮਝ ਨਹੀਂ ਆਉਂਦੀ ਸਰਕਾਰ ਦਾ। ਕਹਿੰਦੇ ਨੇ ਜੀ ਸਭ ਕੁਝ ਹੱਥ ਹੁੰਦਾ ਰੱਬ ਦੇ, ਇੱਥੇ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਿਹਨੂੰ ਮਾਰਦਾ। ਕਹਿੰਦੇ ਨੇ ਜੀ ਸਭ ਕੁਝ ਹੱਥ ਹੁੰਦਾ ਰੱਬ ਦੇ, ਇੱਥੇ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਿਹਨੂੰ ਮਾਰਦਾ। ਹੋ ਟੈਕਸ ਤੇ ਟੈਕਸ ਵੀ ਲੋਕ ਭਰੀ ਜਾਂਦੇ ਨੇ, ਪੈਸੇ ਦੇ ਦੇ ਕੇ ਵੀ ਲੋਕ ਮਰੀ ਜਾਂਦੇ ਨੇ। ਹੋ ਚੜ੍ਹਿਆ ਏ ਦਰਿਆ ਤੇ ਕੋਈ ਪ੍ਰਬੰਧ ਨਹੀਂ, ਪਰ ਸਭ ਪਤਾ ਸਾਨੂੰ ਅੱਖਾਂ ਖੁੱਲੀਆਂ ਨੇ ਬੰਦ ਨਹੀਂ। ਸਮਝ ਨਹੀਂ ਆਉਂਦੀ ਕੌਣ ਕਰਦਾ ਦਲਾਲੀਏ, ਕਿਤੇ ਆਏ ਹੜ੍ਹ ਕਿਤੇ ਪਈ ਨਹਿਰ ਖਾਲੀਏ। ਹੜ੍ਹਾਂ ਦੀ ਰੋਕਥਾਮ ਦਾ ਫੰਡ ਕਿੱਥੇ ਉੱਡਿਆ, ਲੋਲੀਪੋਪ ਕੀਨੇ ਕੀਹਦੇ ਮੂੰਹ ਦੇ ਵਿੱਚ ਸੁੱਟਿਆ। ਉਹ ਖਰਬਾਂ ਦੇ ਡੈਮ ਪਾਣੀ ਹੁੰਦਾ ਕੰਟਰੋਲ ਨਹੀਂ, ਹੋਰ ਕੀ ਐ ਸਾਡੇ ਨਾਲ ਜੇ ਮਖੌਲ ਨਹੀਂ। ਮੌਸਮ ਵਿਭਾਗ ਦੇ ਅੰਦਾਜ਼ਿਆਂ ਦਾ ਫਾਇਦਾ ਕੀ, ਬਿਨਾਂ ਜ਼ੋਰ ਵਾਲੇ ਲੋਕ ਵਾਜਿਆਂ ਦਾ ਫਾਇਦਾ ਕੀ। ਮੌਕੇ ਉੱਤੇ ਮਾਰ ਜਦੋਂ ਲੋਕਾਂ ਨੂੰ ਹੀ ਪੈਣੀ, ਮੌਕੇ ਉੱਤੇ ਮਾਰ ਜਦੋਂ ਲੋਕਾਂ ਨੂੰ ਹੀ ਪੈਣੀ, ਫੇਰ ਪਾਉਣਾ ਕੀ ਅਚਾਰ ਅਸੀਂ ਐਸੀ ਸਰਕਾਰ ਦਾ। ਕਹਿੰਦੇ ਨੇ ਜੀ ਸਭ ਕੁਝ ਹੱਥ ਹੁੰਦਾ ਰੱਬ ਦੇ, ਇੱਥੇ ਪਤਾ ਹੀ ਨਹੀਂ ਜੀ ਦੱਸੋ ਕੌਣ ਕਿਹਨੂੰ ਮਾਰਦਾ। ਇੱਥੇ ਪਤਾ ਹੀ ਨਹੀਂ ਕਿ ਕੌਣ ਕਿਹਨੂੰ ਮਾਰਦਾ। ਜੇਸੀਬੀ ਨਾ ਇੱਥੇ ਸਰਕਾਰੀ ਕੋਈ ਆਈ ਏ, ਨਾ ਹੀ ਕੋਈ ਮਿੱਟੀ ਦੀ ਟਰਾਲੀ ਇੱਥੇ ਆਈ ਏ। ਚਿੱਟੀਆਂ ਜੋਕਾਂ ਨੇ ਕਿਹੜੇ ਪਿੰਡ ਨੂੰ ਬਚਾਇਆ ਏ, ਕੈਮਰੇ ਤੋਂ ਬਿਨਾਂ ਦੱਸੋ ਕੌਣ ਕਿੱਥੇ ਆਇਆ ਏ। ਪਾਣੀ ਵਿੱਚ ਵੜ ਚਿੱਟੇ ਕੱਪੜੇ ਲਵੇੜ ਕੇ, ਫੋਟੋ ਖਿੱਚਵਾ ਕੇ ਜਾਂਦੇ ਕੰਮ ਨੂੰ ਨਿਬੇੜ ਕੇ। ਮਦਦ ਦੇ ਨਾਂ ਤੇ ਡਰਾਮੇ ਕਰੀ ਜਾਂਦੇ ਨੇ, ਪੋਸਟਾਂ ਦੇ ਨਾਲ ਫੇਸਬੁੱਕ ਭਰੀ ਜਾਂਦੇ ਨੇ। ਸਾਡੀ ਸਰਕਾਰ ਕਹਿੰਦੇ ਨਾਲ ਰਹੂ ਲੋਕਾਂ ਦੇ, ਸਾਡੀ ਸਰਕਾਰ ਕਹਿੰਦੇ ਨਾਲ ਰਹੂ ਲੋਕਾਂ ਦੇ, ਕਿਵੇਂ ਕਰ ਲਈਏ ਜੀ ਭਰੋਸਾ ਇਹਨਾਂ ਜੋਕਾਂ ਤੇ। ਪੰਜ ਪੰਜ ਸਾਲ ਕਰ ਲੰਘੀ ਸਾਡੀ ਜ਼ਿੰਦਗੀ, ਪੰਜ ਪੰਜ ਸਾਲ ਕਰ ਲੰਘੀ ਸਾਡੀ ਜ਼ਿੰਦਗੀ, ਕੋਈ ਵੀ ਨੀ ਵੋਟ ਦਾ ਸਹੀ ਮੁੱਲ ਤਾਰਦਾ। ਕਹਿੰਦੇ ਨੇ ਜੀ ਸਭ ਕੁਝ ਹੱਥ ਹੁੰਦਾ ਰੱਬ ਦੇ, ਇੱਥੇ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਿਹਨੂੰ ਮਾਰਦਾ। ਉਹ ਕਹਿੰਦੇ ਨੇ ਜੀ ਸਭ ਕੁਝ ਹੱਥ ਹੁੰਦਾ ਰੱਬ ਦੇ, ਇੱਥੇ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਿਹਨੂੰ ਮਾਰਦਾ।
ਗੱਲ ਸੁਣੋ ਜੀ ਅੱਗੇ, ਕਹਿੰਦੇ ਹੋ ਕਿਸੇ ਮੰਤਰੀ ਦਾ ਹੜ੍ਹਾਂ ਵਿੱਚ ਡੁੱਬਦਾ ਮਕਾਨ ਨਹੀਂ, ਜੇ ਡੁੱਬਦਾ ਮਕਾਨ ਫੇਰ ਭਿੱਜਦਾ ਸਮਾਨ ਨਹੀਂ। ਕਿਸੇ ਮੰਤਰੀ ਦਾ ਹੜ੍ਹਾਂ ਵਿੱਚ ਡੁੱਬਦਾ ਮਕਾਨ ਨਹੀਂ, ਜੇ ਡੁੱਬਦਾ ਮਕਾਨ ਫੇਰ ਭਿੱਜਦਾ ਸਮਾਨ ਨਹੀਂ। ਜੇ ਭਿੱਜਦਾ ਸਮਾਨ ਤਾਂ ਵੀ ਕੋਈ ਨੁਕਸਾਨ ਨਹੀਂ, ਲੋਕਾਂ ਦੀ ਉਹ ਛਿੱਲ ਲਾ ਕੇ ਲੋਕਾਂ ਨੂੰ ਹੀ ਚਾਰਦਾ। ਕਹਿੰਦੇ ਨੇ ਜੀ ਸਭ ਕੁਝ ਹੱਥ ਹੁੰਦਾ ਰੱਬ ਦੇ, ਇੱਥੇ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਿਹਨੂੰ ਮਾਰਦਾ। ਕਹਿੰਦੇ ਨੇ ਜੀ ਸਭ ਕੁਝ ਹੱਥ ਹੁੰਦਾ ਰੱਬ ਦੇ, ਇੱਥੇ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਿਹਨੂੰ ਮਾਰਦਾ। ਤੁਰੇ ਸੇਵਾਦਾਰ ਨੇ ਕਮਰ ਕੱਸੇ ਕਰਕੇ, ਰਾਸ਼ਨ ਦੇ ਚੱਲ ਪਏ ਜਹਾਜ਼ ਭਰ ਭਰ ਕੇ। ਸਾਡੇ ਤਾਂ ਟਰੈਕਟਰ ਟਰਾਲੀਆਂ ਜਹਾਜ਼ ਨੇ। ਕਿ ਤੁਰੇ ਸੇਵਾਦਾਰ ਨੇ ਕਮਰ ਕੱਸੇ ਕਰ ਪਏ, ਚੱਲ ਪਏ ਟਰੈਕਟਰ ਟਰਾਲੀਆਂ ਨੂੰ ਭਰ ਕੇ। chardi kala ਦੇ ਵੇਖੋ ਗੂੰਜਦੇ ਜੈਕਾਰੇ ਨੇ, ਪੁੱਤ ਏ ਪੰਜਾਬ ਦੇ ਪੰਜਾਬ ਨੂੰ ਪਿਆਰੇ ਨੇ। ਕਰਨੀ ਮਦਦ ਹੈ ਸੁਚੇਤ ਵੀਰੋ ਰਹਿ ਕੇ, ਲੁੱਟਦੇ ਲੁਟੇਰੇ ਕਈ ਰਾਹਾਂ ਵਿੱਚ ਬਹਿ ਕੇ। ਮਾਰ ਕੇ ਜ਼ਮੀਰ ਉਹ ਕਿੱਲੀ ਟੰਗੀ ਜਾਂਦੇ ਨੇ, ਹੜ੍ਹ ਪੀੜਤਾਂ ਦੇ ਨਾਂ ਤੇ ਆਪ ਮੰਗੀ ਜਾਂਦੇ ਨੇ। ਲੋੜ ਜਿਹਨੂੰ ਹੋਵੇ ਸੱਚੀ ਹੋਈਏ ਉਹਦੇ ਵੱਲ ਜੀ, ਪੈ ਜਾਵੇ ਛੇਤੀ ਚੜੇ ਪਾਣੀਆਂ ਨੂੰ ਠੱਲ ਜੀ। ਇਨਸਾਨੀਅਤ ਤੇ ਹੀ ਰਲ ਕਰੀਏ ਮਦਦ, ਇਨਸਾਨੀਅਤ ਤੇ ਹੀ ਰਲ ਕਰੀਏ ਮਦਦ, ਆਓ ਦੇ ਦਈਏ ਸਬੂਤ ਏਕੇ ਤੇ ਪਿਆਰ ਦਾ। ਕਹਿੰਦੇ ਨੇ ਜੀ ਸਭ ਕੁਝ ਹੱਥ ਹੁੰਦਾ ਰੱਬ ਦੇ, ਇੱਥੇ ਪਤਾ ਹੀ ਨਹੀਂ ਜੀ ਦੱਸੋ ਕੌਣ ਕਿਹਨੂੰ ਮਾਰਦਾ। ਇੱਥੇ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਿਹਨੂੰ ਮਾਰਦਾ। ਆਖਰੀ ਲਾਈਨਾਂ। ਸਾਡਾ ਦੇਸ਼ ਏ ਪੰਜਾਬ, ਭੀੜ ਪੈਂਦੀ ਏ ਤੇ ਆਈਏ, ਪੰਜਾਬੀਆਂ ਨੇ ਠੱਲ ਹਰ ਔਕੜ ਨੂੰ ਪਾਈਏ। ਮੁਸੀਬਤਾਂ ਤੋਂ ਪਿੱਛੇ ਨਹੀਂ ਉਹ ਨੱਸਦਾ ਪੰਜਾਬ ਹੈ, ਗੁਰੂਆਂ ਦੇ ਨਾਂ ਦੇ ਉੱਤੇ ਵਸਦਾ ਪੰਜਾਬ ਹੈ। ਮੁਸੀਬਤਾਂ ਦੇ ਰੰਗ ਹੀ ਅਸੀਂ ਹੱਸ ਹੱਸ ਮਾਣਦੇ, chardi kala ਦੇ ਵਿੱਚ ਰਹਿਣਾ ਅਸੀਂ ਜਾਣਦੇ। ਨਾਨਕ ਦੀ ਸੋਚ ਕਦੇ ਦਿਲੋਂ ਨਾ ਭੁਲਾਂਵਦੀ, ਸਭ ਦੀ ਮਦਦ ਲਈ ਪੱਗ ਅੱਗੇ ਆਵਦੀ। ਬਾਟ ਵਿੱਚ ਜਦੋਂ ਭੀੜ ਦੇਸ਼ ਉੱਤੇ ਪਈ ਸੀ, ਬਾਟ ਵਿੱਚ ਜਦੋਂ ਭੀੜ ਦੇਸ਼ ਉੱਤੇ ਪਈ ਸੀ, ਪੰਜਾਬੀਆਂ ਨੇ ਜ਼ਿੰਮੇਵਾਰੀ ਅੱਗੇ ਵੱਧ ਲਈ ਸੀ। ਦੇਸ਼ ਮੂਹਰੇ ਲੀਡਰਾਂ ਨੇ ਪੱਲਾ ਜਦੋਂ ਅੱਡਿਆ, ਇਹ ਉਹੀ ਹੈ ਪੰਜਾਬ ਜਿਹਨੇ ਵੱਧ ਸੋਨਾ ਕੱਢਿਆ। ਭੀੜਾਂ 'ਚ ਕਿਸੇ ਤੋਂ ਪਾਸਾ ਵੱਟ ਨਹੀਂ ਉਹ ਲੰਘਦੀ, ਪੰਜਾਬੀਅਤ ਭਲਾ ਸਰਬੱਤ ਦਾ ਹੈ ਮੰਗਦੀ। ਹੁਣ ਲੋੜ ਹੈ ਪੰਜਾਬ ਨੂੰ ਕਿ ਦੇਸ਼ ਰੰਗ ਲਾਊਗਾ, ਦੇਖਦੇ ਆਂ ਲਾਲ ਕੌਣ ਕੌਣ ਅੱਗੇ ਆਊਗਾ।
ਪੰਜਾਬ ਨੇ ਤਾਂ ਉੱਠਣਾ ਹੈ ਆਪੇ ਉੱਠ ਜਾਣਾ, ਪੰਜਾਬ ਨੇ ਤਾਂ ਉੱਠਣਾ ਹੈ ਆਪੇ ਉੱਠ ਜਾਣਾ, ਪਰ ਦੇਖਦੀ ਹਾਂ ਬਾਹਰੋਂ ਕੌਣ ਕੀ ਸੰਵਾਰਦਾ। ਹੋ ਕਹਿੰਦੇ ਨੇ ਜੀ ਸਭ ਕੁਝ ਹੱਥ ਹੁੰਦਾ ਰੱਬ ਦੇ, ਇੱਥੇ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਿਹਨੂੰ ਮਾਰਦਾ। ਹੋ ਕਹਿੰਦੇ ਨੇ ਜੀ ਸਭ ਕੁਝ ਹੱਥ ਹੁੰਦਾ ਰੱਬ ਦੇ, ਇੱਥੇ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਿਹਨੂੰ ਮਾਰਦਾ। ਧੰਨਵਾਦ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ।